ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਨਗਰ ਵਸਾਇਆ ਸੀਗਾ ਤੇ ਇੱਥੇ ਬਾਉਲੀ ਦੀ ਸੇਵਾ ਕਰਾਈ ਸੀਗੀ ਤੇ ਆਪਾਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ। ਆਪ ਜੀ ਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ। ਜੁੜੇ ਰਹੋ। ਜਿਹਨੇ ਚੈਨਲ ਸਬਸਕ੍ਰਾਈਬ ਫੋਲੋ ਨਹੀਂ ਕੀਤਾ, ਉਹ ਸਬਸਕ੍ਰਾਈਬ ਤੇ ਫੋਲੋ ਕਰ ਲਓ। ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ। ਆਪ ਜੀ ਨੂੰ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ ਤੇ ਬਾਉਲੀ ਸਾਹਿਬ ਦੇ। ਆ ਬਾਹਰੋਂ ਆਪ ਜੀ ਦਰਸ਼ਨ ਕਰੋ ਸਾਰੇ, ਆਪ ਦਰਸ਼ਨ ਕਰੋ ਜੀ। ਇਸ ਦਾ ਇਤਿਹਾਸ ਇੱਦਾਂ ਵਾ, ਇਸ ਦੀ ਬਾਉਲੀ ਸਾਹਿਬ ਦੀ ਸੇਵਾ ਗੁਰੂ ਅਮਰਦਾਸ ਜੀ ਨੇ ਸੋਲਾਂ ਸੌ ਸੋਲਾਂ ਈਸਵੀ ਵਿੱਚ ਬਾਬਾ ਬੁੱਢਾ ਜੀ ਕੋਲੋਂ ਟੱਕ ਲਵਾ ਕੇ ਸ਼ੁਰੂ ਕਰਾਈ ਸੀਗੀ। ਆਪ ਜੀ ਨੂੰ ਪਹਿਲਾਂ ਦਰਸ਼ਨ ਕਰਾਉਣੇ ਆ ਆਪਾਂ ਦਰਬਾਰ ਸਾਹਿਬ ਦੇ। ਪਹਿਲਾਂ ਆਪ ਹੀ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਗੁਰੂ ਅਮਰਦਾਸ ਜੀ ਦੀ ਗੋਦ ਦਾ ਨਿੱਘ ਮਾਣੋ ਸੰਗਤ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਬਾਉਲੀ ਸਾਹਿਬ ਦੇ। ਇਹ ਬਾਹਰਲੀ ਸਾਈਡ ਜੋ ਆਪ ਜੀ ਨੇ ਥੜਾ ਦੇਖਿਆ, ਇੱਥੇ ਗੁਰੂ ਅਮਰਦਾਸ ਜੀ ਬੈਠ ਕੇ ਸੇਵਾ ਕਰਾਇਆ ਕਰਦੇ ਸੀ। ਤੇ ਆਪਾਂ ਜਾ ਰਹੇ ਹਾਂ ਬਾਉਲੀ ਸਾਹਿਬ ਦੇ। ਬਾਉਲੀ ਦੀਆਂ ਚੁਰਾਸੀ ਪੌੜੀਆਂ ਵਾ ਤੇ ਇਸ ਦਾ ਇਤਿਹਾਸ ਇਹ ਹੈ ਵੀ ਆਪਾਂ ਚੁਰਾਸੀ ਪੌੜੀਆਂ ਦੇ ਉੱਤੇ ਚੁਰਾਸੀ ਵਾਰ ਜਪਜੀ ਸਾਹਿਬ ਦੇ ਪਾਠ ਕਰਾਂਗੇ ਤੇ ਆਪਣੀ ਚੁਰਾਸੀ ਲੱਖ ਜੂਨੀ ਕੱਟੀ ਜਾਊਗੀ। ਜੇ ਆਪਾਂ ਚੁਰਾਸੀ ਵਾਰ ਚੁਰਾਸੀ ਪੌੜੀਆਂ ਦੇ ਉੱਤੇ ਚੁਰਾਸੀ ਜਪਜੀ ਸਾਹਿਬ ਦੇ ਪਾਠ ਕਰਾਂਗੇ ਤੇ ਇੱਥੇ ਆ ਕੇ ਇਸ਼ਨਾਨ ਕਰਾਂਗੇ ਤੇ ਚੁਰਾਸੀ ਕੱਟੀ ਜਾਂਦੀ ਆ। ਇਸ ਬਾਉਲੀ ਦੀ ਸੇਵਾ ਸੋਲਾਂ ਸੌ ਸੋਲਾਂ ਈਸਵੀ ਵਿੱਚ ਬਾਬਾ ਬੁੱਢਾ ਜੀ ਕੋਲੋਂ ਟੱਕ ਲਵਾ ਕੇ ਸ਼ੁਰੂ ਕਰਾਈ ਸੀ ਗੁਰੂ ਅਮਰਦਾਸ ਜੀ ਨੇ। ਆਪ ਜੀ ਦਰਸ਼ਨ ਕੀਤਾ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਤੇ ਅੱਗੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਖਡੂਰ ਸਾਹਿਬ ਜਾ ਰਹੇ ਹਾਂ, ਖਡੂਰ ਸਾਹਿਬ ਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਹਾਂਜੀ ਸੰਗਤ ਜੀ, ਜੇ ਆਪ ਜੀ ਨੇ ਸਾਡਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤੇ ਚੈਨਲ ਸਾਡਾ ਸਬਸਕ੍ਰਾਈਬ ਅਤੇ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਿਆ ਕਰੋ, ਜੋ ਸਾਡਾ ਹੌਸਲਾ ਵਧੇਗਾ ਤੇ ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆਵਾਂਗੇ।
ਹਾਂਜੀ, ਆਪਾਂ ਪਹੁੰਚ ਗਏ ਸ਼੍ਰੀ ਖਡੂਰ ਸਾਹਿਬ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ, ਜੁੜੇ ਰਹੋ ਨਾਲ। ਇਹ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਜੀ ਤੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਸਥਾਨ ਹੈ। ਇਸ ਇਸ ਸਥਾਨ ਦੇ ਉੱਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਬਹੁਤ ਲੰਮਾ ਸਮਾਂ ਬਤੀਤ ਕੀਤਾ ਵਾ। ਸਮਾਜਿਕ ਅਤੇ ਧਾਰਮਿਕ, ਸੱਭਿਆਚਾਰਕ ਅਨੇਕਾਂ ਕਾਰਜ ਕੀਤੇ ਇਸ ਸਥਾਨ ਦੇ ਉੱਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। ਇਹ ਜਗ੍ਹਾ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ, ਜਿੱਥੇ ਇੱਥੇ ਜਗ੍ਹਾ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਇਹ ਸ਼ਿਸ਼ਕਾਰ ਹੋਇਆ ਸੀਗਾ। ਇਹ ਉਹ ਜਗ੍ਹਾ ਵਾ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ। ਇਹ ਉਹ ਜਗ੍ਹਾ ਵਾ ਜਿੱਥੇ ਗੁਰੂ ਅੰਗਦ ਦੇਵ ਜੀ ਦਾ ਸ਼ਿਸ਼ਕਾਰ ਹੋਇਆ ਸੀਗਾ। ਤੇ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਹ ਕਿੱਲਾ, ਤੇ ਇਸ ਕਿੱਲੇ ਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਦਾ ਠੇਡਾ ਵੱਜਿਆ ਸੀ ਤੇ ਇਸ ਕਿੱਲੇ ਨੇ ਬਾਅਦ ਚ ਕਰੀਰ ਦਾ ਰੂਪ ਧਾਰਨ ਕਰ ਲਿਆ ਸੀ। ਇੱਕ ਕਰੀਰ ਕਰੀਰ ਉੱਗਿਆ ਸੀ ਇੱਥੇ। ਜਿਹੜਾ ਇਹ ਕਰੀਰ ਦਾ ਦਰਖਤ ਆ, ਇਹ ਤਾਂ ਹੁਣ ਸੁੱਕ ਚੁੱਕਿਆ ਵਾ ਤੇ ਹੁਣ ਸੰਗਤ ਦੇ ਦਰਸ਼ਨਾਂ ਵਾਸਤੇ ਵੀ ਇਹ ਰੱਖਿਆ ਵਾ, ਸੰਭਾਲ ਕਰਦੇ ਇਹਦੀ, ਸ਼ੀਸ਼ੇ ਦੇ ਵਿੱਚ ਵਿੱਚ ਜੜ ਕੇ ਰੱਖਿਆ ਵਾ ਇਹ ਸੰਗਤ ਨੂੰ ਦਰਸ਼ਨ ਕਰਾਉਣ ਵਾਸਤੇ। ਉਹ ਸਾਹਮਣੇ ਥੜਾ ਸਾਹਿਬ ਆ ਤੇ ਆਪ ਜੀ ਨੂੰ ਖੂਹ ਦੇ ਵੀ ਦਰਸ਼ਨ ਕਰਾਵਾਂਗੇ। ਆਪ ਜੀ ਨੂੰ ਖੂਹ ਦੇ ਪਹਿਲਾਂ ਦਰਸ਼ਨ ਕਰਾਉਣੇ ਆ, ਬਾਅਦ ਚ ਆਪਾਂ ਥੜਾ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਹੈ ਖੂਹ। ਬੀਬੀ ਅਮਰੋ ਜੀ ਨੇ, ਜੋ ਕਿ ਗੁਰੂ ਅੰਗਦ ਦੇਵ ਜੀ ਦੇ ਸਪੁੱਤਰੀ ਸਨ, ਉਹਨਾਂ ਨੇ ਇੱਥੇ ਜਲ ਦੀ ਕਮੀ ਹੋਣ ਕਰਕੇ ਇਹ ਖੂਹ ਬਣਾਇਆ ਸੀਗਾ ਤੇ ਇਸ ਦਾ ਪਾਣੀ ਜਿਹੜਾ ਖਾਰਾ ਸੀਗਾ। ਤੇ ਬਾਅਦ ਚ ਗੁਰੂ ਅੰਗਦ ਦੇਵ ਜੀ ਨੂੰ ਫਿਰ ਬੇਨਤੀ ਕੀਤੀ ਸੀ, ਗੁਰੂ ਅੰਗਦ ਦੇਵ ਜੀ ਨੇ ਫਿਰ ਇੱਕ ਇਹਦੇ ਵਿੱਚ ਮੋਹਾ ਸਿੱਟਿਆ ਸੀਗਾ ਤੇ ਉਹ ਫਿਰ ਬਾਅਦ ਚ ਇਹ ਪਾਣੀ ਪੀਣ ਯੋਗ ਹੋ ਗਿਆ ਸੀਗਾ। ਤੇ ਆਪ ਜੀ ਹੁਣ ਦਰਸ਼ਨ ਕਰ ਰਹੇ ਹੋ ਥੜਾ ਸਾਹਿਬ ਦੇ। ਇਹ ਗੁਰੂ ਅਮਰਦਾਸ ਜੀ ਦੀ ਸਥਾਨ ਹੈ ਥੜਾ ਸਾਹਿਬ। ਦਰਸ਼ਨ ਕਰਾਉਣੇ ਤੁਹਾਨੂੰ ਅੰਦਰੋਂ ਜੀ ਥੜਾ ਸਾਹਿਬ ਦੇ, ਕਰੋ ਦਰਸ਼ਨ ਜੀ। ਵਾਹਿਗੁਰੂ ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਧੰਨ ਧੰਨ ਗੁਰੂ ਅਮਰਦਾਸ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਬਣਾਇਆ ਵਾ। ਤੇ ਹੁਣ ਤੁਹਾਨੂੰ ਅੰਦਰ ਆਪਾਂ ਦਰਸ਼ਨ ਕਰਾਵਾਂਗੇ ਅਜਾਇਬ ਘਰ ਦੇ। ਅਜਾਇਬ ਘਰ ਦੇ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ। ਪਹਿਲਾਂ ਤੁਹਾਨੂੰ ਇਤਿਹਾਸ ਨਾਲ ਦੇਖੋ ਇਤਿਹਾਸ, ਇਸ ਤੁਸੀਂ ਇਤਿਹਾਸ ਤੋਂ ਸਕਰੀਨਸ਼ਾਟ ਮਾਰ ਕੇ ਪੜ੍ਹ ਵੀ ਸਕਦੇ ਹੋ। ਸਾਰਾ ਇਤਿਹਾਸ ਇਹਦੇ ਵਿੱਚ ਸਰਵਣ ਕੀਤਾ ਹੋਇਆ ਵਾ, ਪੜ੍ਹ ਸਕਦੇ ਹੋ ਆਪ ਜੀ। ਇਹ ਇੰਗਲਿਸ਼ ਵਿੱਚ ਵੀ ਆ, ਪੰਜਾਬੀ ਵਿੱਚ ਵੀ ਆ, ਹਿੰਦੀ ਵਿੱਚ ਵੀ ਆ, ਆਪ ਹੀ ਪੜ੍ਹ ਸਕਦੇ ਹੋ। ਆਪ ਜੀ ਨੂੰ ਹੁਣ ਅਜਾਇਬ ਘਰ ਦੇ ਅੰਦਰ ਦੇਖੋ। ਅਜਾਇਬ ਘਰ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ ਦੇ ਸਾਰੇ ਜੀਵਨ ਦੀ ਇਹਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ, ਨਾਲ ਇਹਦੇ ਵਿੱਚ ਇਤਿਹਾਸ ਵੀ ਲਿਖਿਆ ਹੋਇਆ ਵਾ। ਆਪ ਜੀ ਜਦ ਵੀ ਆਓ ਤੇ ਇੱਥੇ ਆ ਕੇ ਇਹਦੇ ਦਰਸ਼ਨ ਕਰ ਸਕਦੇ ਹੋ। ਇਹ ਚੌਵੀ ਖੁੱਲ੍ਹਾ ਹੀ ਹੁੰਦਾ ਚੌਵੀ ਘੰਟੇ ਤਕਰੀਬਨ, ਜਿੱਦਾਂ ਗੁਰਦੁਆਰਾ ਖੁੱਲ੍ਹਾ ਵਾ ਇਹ ਵੀ ਖੁੱਲ੍ਹਾ ਹੀ ਹੁੰਦਾ। ਆਪ ਜੀ ਦਰਸ਼ਨ ਕਰ ਸਕਦੇ ਹੋ, ਇਤਿਹਾਸ ਦੇ ਵੀ ਜਾਣੂ ਹੋ ਸਕਦੇ ਹੋ ਤੁਸੀਂ। ਆਪ ਜੀ ਨੂੰ ਜੋ ਇਤਿਹਾਸ ਨਹੀਂ ਪੜ੍ਹਿਆ ਹੋਏਗਾ ਤੇ ਇਸ ਵਿੱਚ ਪੂਰਾ ਇਤਿਹਾਸ ਲਿਖਿਆ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਦੇ ਜੀਵਨ ਦੀ ਸਾਰੀ ਇਹਦੇ ਵਿੱਚ ਲਿਖੀ ਆ। ਤਸਵੀਰਾਂ ਬਣੀਆਂ, ਨਾਲ ਥੱਲੇ ਉਹਦੇ ਵਿੱਚ ਇਤਿਹਾਸ ਵੀ ਲਿਖਿਆ ਵਾ। ਤੇ ਆਪ ਜੀ ਜਦੋਂ ਵੀ ਆਓ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ ਆ ਕੇ ਇਤਿਹਾਸ ਦੇ ਜਾਣੂ ਹੋ।
ਅਸੀਂ ਵੀ ਪਰਮਿਸ਼ਨ ਲਈ ਸੀਗੀ ਵੀਡੀਓ ਬਣਾਉਣ ਦੀ, ਉਹ ਕਹਿੰਦੇ ਬਣਾ ਸਕਦੇ ਹੋ, ਬਣਾ ਲਓ। ਫਿਰ ਅਸੀਂ ਵੀਡੀਓ ਬਣਾਈ ਸੀਗੀ। ਅਸੀਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਾਂਗੇ, ਅਜਾਇਬ ਘਰ ਅੰਦਰੋਂ ਦਰਸ਼ਨ ਕਰਾਵਾਂਗੇ। ਜਦ ਵੀ ਆਪ ਜੀ ਆਓ, ਜ਼ਰੂਰ ਅਜਾਇਬ ਘਰ ਦੇ ਵਿੱਚ ਆ ਕੇ ਦਰਸ਼ਨ ਕਰਿਆ ਕਰੋ। ਇਸ ਜਗ੍ਹਾ ਦੇ ਉੱਤੇ ਗੁਰੂ ਅੰਗਦ ਦੇਵ ਜੀ ਨੇ ਬਹੁਤ ਲੰਮਾ ਸਮਾਂ ਬਤੀਤ ਕੀਤਾ ਸੀ ਤੇ ਇਹ ਖਡੂਰ ਸਾਹਿਬ ਦਾ ਜਿਹੜਾ ਨਾਂ ਰੱਖਿਆ ਸੀਗਾ, ਖਡੂਰ ਸਾਹਿਬ ਦਾ ਨਾਮ ਆ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਇਹ ਲਿਖਿਆ ਗਿਆ ਵਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਇਸ ਖਡੂਰ ਸਾਹਿਬ ਦਾ ਜਿਹੜਾ ਜ਼ਿਕਰ ਹੁੰਦਾ ਵਾ। ਤੇ ਇਸ ਜਿਹੜੀ ਖਡੂਰ ਸਾਹਿਬ ਦੀ ਧਰਤੀ ਆ, ਇਹ ਨੌ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਧਰਤੀ ਆ। ਇਹ ਨੌ ਗੁਰੂ ਸਾਹਿਬਾਨ ਆਏ ਸੀ ਇੱਥੇ ਇਸ ਧਰਤੀ ਦੇ ਉੱਤੇ ਤੇ ਇਸ ਦਾ ਇਤਿਹਾਸ ਬਹੁਤ ਪਵਿੱਤਰ ਆ। ਤੇ ਗੁਰੂ ਅੰਗਦ ਦੇਵ ਜੀ ਨੇ ਬਹੁਤ ਲੰਮਾ ਸਮਾਂ ਬਤੀਤ ਕੀਤਾ ਇੱਥੇ। ਗੁਰੂ ਅਮਰਦਾਸ ਜੀ ਨੇ ਵੀ, ਅਮਰਦਾਸ ਜੀ ਇੱਥੇ ਸੇਵਾ ਕਰਦੇ ਹੁੰਦੇ ਸੀ ਗੁਰੂ ਅੰਗਦ ਦੇਵ ਜੀ ਦੀ, ਜਲ ਲੈ ਕੇ ਆਇਆ ਕਰਦੇ ਸੀ ਇਸ਼ਨਾਨ ਵਾਸਤੇ। ਉਹ ਆਪ ਹੀ ਨੇ ਇਤਿਹਾਸ ਪੜ੍ਹਿਆ ਹੀ ਹੋਣਾ ਵਾ। ਤੇ ਉਹ ਕਿੱਲੇ ਦੇ ਵਿੱਚ ਠੇਡਾ ਲੱਗਾ ਸੀਗਾ ਤੇ ਉਸ ਤੋਂ ਬਾਅਦ ਉਹ ਉਹ ਕਿੱਲਾ ਕਰੀਰ ਦੇ ਰੂਪ ਵਿੱਚ ਜਿਹੜਾ ਤਬਦੀਲ ਹੋਇਆ ਸੀ, ਕਰੀਰ ਬਣ ਗਿਆ ਸੀ, ਕਰੀਰ ਦਾ ਦਰਖਤ ਬਣ ਗਿਆ ਸੀਗਾ। ਤੇ ਜਲਾਹੇ ਦੇ ਘਰ ਦੇ ਮੂਹਰੇ ਕਿੱਲਾ ਸੀ ਉਹ ਜਿਹੜਾ, ਤੇ ਉੱਥੇ ਉਹ ਕਿੱਲਾ ਲੱਗਾ ਸੀਗਾ, ਉਹਦੇ ਵਿੱਚ ਠੇਡਾ ਲੱਗਿਆ ਸੀ ਗੁਰੂ ਅਮਰਦਾਸ ਜੀ ਦਾ। ਤੇ ਆਪ ਜੀ ਨੇ ਇਤਿਹਾਸ ਪੜ੍ਹਿਆ ਹੋਵੇਗਾ ਸਾਰਾ। ਆਪ ਹੀ ਪੂਰਾ ਦਰਸ਼ਨ ਕਰੋ ਜੀ, ਦੇਖੋ ਅਜਾਇਬ ਘਰ ਤੇ। ਜਦੋਂ ਵੀ ਆਓ ਅਜਾਇਬ ਘਰ ਦੇ ਵਿੱਚ ਜ਼ਰੂਰ ਆ ਕੇ ਵਿਜ਼ਿਟ ਕਰੋ ਤੇ ਆਪ ਜੀ ਨੂੰ ਇਤਿਹਾਸ ਬਾਰੇ ਵੱਧ ਨੌਲੇਜ ਹੋਵੇਗੀ, ਵੱਧ ਆਪ ਜੀ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਇਤਿਹਾਸ ਇੱਥੇ। ਇਹ ਜਿਹੜੀ ਜਿੱਥੇ ਦਰਬਾਰ ਸਾਹਿਬ ਬਣਿਆ ਵਾ, ਇਹ ਜਗ੍ਹਾ ਵਾ ਜਿਹੜੀ, ਇਹ ਜਗ੍ਹਾ ਵੀ ਗੁਰੂ ਅੰਗਦ ਦੇਵ ਜੀ ਨੇ ਖਰੀਦੀ ਸੀ। ਇਹ ਬਾਅਦ ਦੇ ਵਿੱਚ ਜਲਾਹੇ ਤੋਂ ਖਰੀਦ ਲਈ ਸੀ ਇਹ ਜਗ੍ਹਾ, ਜਿਹੜਾ ਉਹ ਸਾਹਮਣੇ ਦਰਬਾਰ ਸਾਹਿਬ ਬਣਿਆ ਜਿੱਥੇ, ਇਹ ਜਗ੍ਹਾ ਗੁਰੂ ਅੰਗਦ ਦੇਵ ਜੀ ਨੇ ਪੈਸੇ ਦੇ ਕੇ ਖਰੀਦੀ ਸੀਗੀ ਜਲਾਹੇ ਤੋਂ। ਹੁਣ ਆਪਾਂ ਜਾ ਰਹੇ ਹਾਂ ਉਧਰ, ਪ੍ਰਸ਼ਾਦਾ ਛਕਾਂਗੇ। ਪ੍ਰਸ਼ਾਦਾ ਆਹ ਲੰਗਰ ਹਾਲ ਆ ਜੀ, ਇਹ ਲੰਗਰ ਹਾਲ ਆ। ਆਪ ਹੀ ਦਰਸ਼ਨ ਕਰੋ ਜੀ। ਹੁਣ ਇਸ ਤੋਂ ਬਾਅਦ ਆਪਾਂ ਦਰਸ਼ਨ ਕਰਾਵਾਂਗੇ ਬਾਹਰਲੀ ਸਾਈਡ ਤੋਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਪੂਰੇ, ਖਡੂਰ ਸਾਹਿਬ ਗੁਰਦੁਆਰਾ।